ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸਰ ਰੋਕ ਨਹੀਂ ਸਕਦੇ ਜੀ ਕਿਸ ਵਾਸਤੇ ਰੋਕ ਸਰ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਉਹ ਹੀ ਭੌਣ ਕਰ ਰਹੇ ਨਹੀਂ ਆਰਡਰ ਕੌਣ ਕਿਹਨੇ ਦਿੱਤੇ ਹੈ ਭਗਵੰਤ ਜੀ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰਮ ਡਿਪਾਰਟਮੈਂਟ ਦੇ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਨਹੀਂ ਪਰ ਸਰ ਕਿਸੇ ਨੂੰ ਗੁਰੂਕਰਮ ਜਾਣ ਤੋਂ ਨਹੀਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਇੱਥੇ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਇਹ ਤਾਂ ਤੁਹਾਨੂੰ ਪਤਾ ਨਹੀਂ ਨਹੀਂ ਮੈਂ ਤਾਂ ਕੋਈ ਆਇਆ じゃ ਕੋਈ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਨਾਂ ਲੈ ਕੇ ਲੈ ਕੇ ਚੱਲੋ ਲੈ ਜੀ ਲੋਕ ਮਿੰਟ ਤੱਕ ਲੈ ਆਇਆ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਦੇਰ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਇਹ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਨਹੀਂ ਯਾਰ ਰੋਡ ਤਾਂ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤਰੋ ਤਰੋ ਜਲਦੀ ਜਿਹੜੇ ਪਾਸੇ ਨੂੰ ਤੁਰ ਮੈਂ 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 ਤੁਸੀ ਹਜੂਰ ਸਰ ਦੇ ਕੋਤੇ ਦੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜੋੜਾ ਹੈ ਬਈ ਬੰਟਿਆ ਕੀ ਹੋ ਤੁਸੀ ਫਟੇਕਣ ਲਈ ਜਾਣਾ ਸੀ ਸਰ ਵੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ ਬਾਅਦ ਜਾ ਦੇ ਦੋ ਕਿਉਂ ਇਹ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਹੋ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਨਹੀਂ ਪੁੱਤ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਸੋ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਤੁਸੀਂ ਮੈਨੂੰ ਕੋਟਾ ਪਾਓ ਹਾਂ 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 ਸਰ ਨਾ ਤਾਂ ਦੁੱਖ ਦੇ ਸਾ ਮੈਂ ਸਰ ਮੈਨੂੰ 60 ਵਜੇ ਵੀ ਹੈ ਮੈਂ ਤਾਂ ਜਾਣੇ ਪਿੱਛੋਂ ਤਾਂ ਕੰਮ ਹੋ ਜਾਂਦਾ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਲਿਖ ਕੇ ਦੇ ਦੋ ਲਿਖ ਕੇ ਦੇ ਦੋ ਨਹੀਂ ਪਰ ਇੱਕ ਗੱਲ ਇਹ ਹੱਦ ਹੋ ਗਈ ਹੈ ਮੈਂ ਕਿਹਨਾਂ ਚਾਹਣਾ ਹੈ ਯਾ ਥੋੜੀ-ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਤੇ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਤੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਣ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੇ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਤੂੰ ਤੂੰ ਗੋਲਾ ਕਰਾ ਕੇ ਜਾਂ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਅਸਰ ਜੀ ਉਹਨੂੰ ਸਾਨੂੰ ਆਰਡਰ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦੋ ਨਹੀਂ ਯਾਰ ਹੱਜੋਗੀ ਸਰ ਸਾਨੂੰ ਰਿਟਰ ਦੇ ਵੀ ਧਨਵਾ ਦੇ ਸਰ ਨਹੀਂ ਦੇ ਦਿਆ ਮੇਰਾ ਗੁਰੂ ਘਰ ਚੱਲਦਾ ਤਾਂ ਆਰਡਰ ਐਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਹੈ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ ਉਹ ਪ੍ਰੋਟੈਕਟਿਵ ਜੀ ਸਰ ਅਸੀਂ ਗੁਰਦੁਆਰਾ ਸਾਹਿਬ ਸਾਡੀ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਤੁਹਾਨੂੰ ਇਹ ਸ਼ੁਰੂ ਕਰਨਾ ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਬੀਜਨੇ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖਦਾ ਨਹੀਂ ਮੈਨੂੰ ਇਹ ਤਾਂ ਰੁਕੇ ਘੰਟੇ ਬੀਜਨੇ ਸਰ ਨਹੀਂ ਮੈਨੂੰ ਇਹ ਕੱਲ ਦਾ ਸਰ ਤੁਹਾਨੂੰ ਆਰਡਰ ਕਿਦਾ ਹੈ ਸਾਨੂੰ ਇੱਕ ਵੈਰੀ ਗ੍ਰੀਫ ਫਰਮ ਮਾਈ ਡਿਪਾਰਟਮੈਂਟ ਸਰ ਨਹੀਂ ਆਰਡਰ ਦਿਖਾ ਡਿਪਾਰਟਮੈਂਟ ਕਿਹਦਾ ਨਹੀਂ ਨਹੀਂ ਕੱਲ੍ਹ ਜਲਦੀ ਆਣਾ ਘੰਟੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਹੈ ਸਰ ਜੋ ਮੇਰੇ ਸੀਨੀਅਰ ਨੇ ਸਰ ਨਾ ਦੱਸ ਦਿਓ ਮੈਨੂੰ ਮੇਰੇ ਹਾਂ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਤਾਂ ਛੋਟਾ ਹੋਣਾ ਹੈ ਕੇਡੂ ਵਾਲੀ ਹੈ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਦੇ ਮੇਰੇ ਐਸਐਸਪੀ ਜੀ ਨੇ ਮੇਰੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐਂਕੋ ਡੀਜੀਪੀ ਨਾਲ ਗੱਲ ਕਰਾਉਣ ਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾ ਥੋੜੀ ਡੀਜੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਸਮਝਾ ਦੋ ਨਹੀਂ ਨਹੀਂ ਖੜੇ ਆ ਅਰੇ ਆਓ ਤੇ ਕਰਾ ਦਿਓ ਮੈਂ ਕਲਮ ਕਰਾ ਦੇਣਾ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜਾ ਕੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦਿਓ ਹੋਏਗਾ ਤਾਂ ਰੁਕ ਜਾਂਗੇ ਚੱਕਾ ਨਾ ਦੋ ਮਿੰਟ ਸਮੇਂ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਦਿਓ ਮੈਂ ਬਦਲ ਪਛਾਣ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਆ ਕਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ